ਉਦਯੋਗਪਤੀ ਕੇ ਕੇ ਸਰਦਾਨਾ ਦੀ ਸਰਪ੍ਰਸਤੀ ਹੇਠ ਸਥਾਨਕ ਗੁਰੂ ਹਰਗੋਬਿੰਦ ਨਗਰ ਵਿਖੇ ਸੰਚਾਲਿਤ ਬਲੱਡ ਬੈਂਕ ਵਿੱਚ ਮਾਤਾ ਠਾਕੁਰ ਦੇਵੀ ਅਤੇ ਨਾਨਕ ਚੰਦ ਸੇਠੀ ਦੀ ਯਾਦ ਨੂੰ ਸਮਰਪਿਤ 436ਵਾਂ ਦੰਦਾਂ ਅਤੇ ਜਬਾੜਿਆਂ ਦਾ ਫ੍ਰੀ ਕੈਂਪ ਬਲੱਡ ਬੈਂਕ ਦੇ ਪ੍ਰਧਾਨ ਮਲਕੀਤ ਸਿੰਘ ਰਘਬੋਤਰਾ ਦੀ ਦੇਖ ਰੇਖ ਹੇਠ ਲਗਾਇਆ ਗਿਆ, ਜਿਸ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਨੇ ਜੋਤੀ ਪ੍ਰਚਲਿਤ ਕਰਕੇ ਕੀਤਾ। ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਰੋਟਰੀ ਇੰਟਰਨੈਸ਼ਨਲ ਦੇ ਸਾਬਕਾ ਗਵਰਨਰ ਸਤਪਾਲ ਸੇਠੀ ਮੌਜੂਦ ਸਨ। ਇਸ ਮੌਕੇ ਤੇ ਟੀਡੀ ਚਾਵਲਾ, ਤਰਸੇਮ ਸਿੰਘ ਸਕੱਤਰ ਰੇਲਵੇ ਪੈਨਸ਼ਨ ਐਸੋਸੀਏਸ਼ਨ, ਵਿਸ਼ਵਾਮਿੱਤਰ ਸ਼ਰਮਾ ਪ੍ਰਧਾਨ ਸੀਨੀਅਰ ਸਿਟੀਜ਼ਨ ਵੈਲਫੇਅਰ ਸੁਸਾਇਟੀ, ਮੋਨੂ ਜੈਨ ਜ਼ਿਲ੍ਹਾ ਪ੍ਰਧਾਨ ਬੈਡਮਿੰਟਨ ਐਸੋਸੀਏਸ਼ਨ, ਕ੍ਰਿਸ਼ਨ ਕੁਮਾਰ ਏਕ ਕੋਸ਼ਿਸ਼ ਤੋਂ ਇਲਾਵਾ ਗੁਲਸ਼ਨ ਕਪੂਰ, ਕੁਲਦੀਪ ਦੁੱਗਲ, ਨਰਿੰਦਰ ਸੈਣੀ, ਸੁਧਾ ਬੇਦੀ, ਤਾਰਾ ਚੰਦ ਚੁੰਬਰ, ਮੋਹਨ ਲਾਲ ਤਨੇਜਾ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਆਪਣੇ ਆਪ ਵਿੱਚ ਹੀ ਮਾਈਲਸਟੋਨ ਹੈ, ਕਾਬਿਲੇ ਤਾਰੀਫ ਹੈ। ਇਹਦਾ ਕੋਈ ਸਾਨੀ ਹੈ ਨਹੀਂ। ਜੇ ਆਪਾਂ ਜਲੰਧਰ ਵੀ ਗੱਲ ਕਰੀਏ, ਸਭ ਤੋਂ ਵੱਡਾ ਆਪਣੇ ਇੱਥੇ ਮੈਡੀਕਲ ਦਾ ਜਿਹੜਾ ਹੱਬ ਹੈ ਜਲੰਧਰ ਹੈ, ਉਹਦੇ ਵਿੱਚ ਵੀ ਮੈਨੂੰ ਨਹੀਂ ਲੱਗਦਾ ਕਿ ਇੰਨਾ ਲੰਬਾ ਕੈਂਪ ਕੋਈ ਜਿਹੜਾ ਚੱਲਿਆ। ਸੋ ਮੈਂ ਆਪ ਸਭ ਨੂੰ ਭਾਗਿਆਸ਼ਾਲੀ ਮੰਨਦਾ ਤੇ ਇਹਨਾਂ ਦਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਸਮਾਜ ਹਿੱਤ ਦੇ ਵਿੱਚ ਜਿਹੜਾ ਹੈ ਇਹ ਕਾਰਜ ਕਰ ਰਹੇ ਆ। ਇੱਕ ਛੋਟਾ ਜਿਹਾ ਲਤੀਫਾ ਕਹਿ ਲਓ ਸ਼ੇਅਰ ਕਰਨਾ ਚਾਹੂੰਗਾ। ਆਮ ਤੌਰ ਤੇ ਆਪਾਂ WhatsApp ਤੇ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਤੁਸੀਂ ਸਾਰੇ ਹੈਗੇ ਹੋ, ਦੰਦਾਂ ਦੀ ਕੀ ਅਹਿਮੀਅਤ ਹੈ ਇਨਸਾਨ ਦੇ, ਉਹਦੇ ਵਿੱਚ ਕੀ ਹੈ ਜੀ ਰਘੋਤਰਾ ਸਾਹਿਬ, ਇੱਕ ਫੋਟੋ ਸ਼ੇਅਰ ਕਰਦਾ ਉਹ ਇੱਕ ਡੈਂਟਿਸਟ ਫਰੈਂਡ ਹੈ ਮੇਰਾ, ਉਹਦੇ ਵਿੱਚ ਉਹ ਫੋਟੋ ਦੇ ਵਿੱਚ ਕੀ ਹੈ ਕਿ ਇੱਕ ਆਦਮੀ ਹੱਸ ਰਿਹਾ ਤੇ ਉਹਦੇ ਮੂਹਰਲੇ ਦੰਦ ਹੈ ਨਹੀਂ। ਥੱਲੇ ਉਹਨੇ ਲਿਖਿਆ ਹੈ, ਕਹਿੰਦਾ ਦੰਦ ਕਿਉਂ ਜ਼ਰੂਰੀ ਨੇ, ਮੈਂ ਇਸ ਕਰਕੇ ਫੋਟੋ ਸ਼ੇਅਰ ਕਰ ਰਿਹਾ। ਕਹਿੰਦਾ ਤੁਸੀਂ ਸਭ ਤੋਂ ਪਹਿਲਾਂ ਇਹ ਫੋਟੋ ਦੇ ਵਿੱਚ ਦੰਦ ਦੇਖੇ ਬੰਦੇ ਦੇ, ਜਦ ਕਿ ਉਹਦੇ ਭਰਵੱਟੇ ਵੀ ਹੈ ਨਹੀਂ। ਸੋ ਸਾਡੇ ਚਿਹਰੇ ਦੀ ਸ਼ੋਭਾ ਵਧਾਉਂਦਾ ਹੈ ਜਦੋਂ ਇਨਸਾਨ ਦਾ ਇੱਕ ਮੂਮੈਂਟ ਹੈ, ਹਾਸੇ ਖੇਡੇ ਦੇ ਲਈ ਆਪਾਂ 24 ਘੰਟੇ ਟਰਾਈ ਕਰਦੇ ਹਾਂ, ਉਹ ਹਾਸਾ ਖੇਡਾ ਜਿਹੜਾ ਹੈ ਉਹਦੀ ਸ਼ੋਭਾ ਵਧਾਉਣ ਵਾਸਤੇ, ਦੂਜੇ ਨੂੰ ਦੱਸਣ ਵਾਸਤੇ ਆਪਣੇ ਦੰਦ ਨੇ ਜਿਹੜੇ ਸਭ ਤੋਂ ਪਹਿਲਾਂ ਨਿਕਲਦੇ ਆ। ਖੁਸ਼ੀ ਦਾ ਇਜ਼ਹਾਰ ਕਰਨ ਲਈ ਸਾਡੇ ਦੰਦ ਨੇ। ਇਹ ਤੇ ਚਲੋ ਹੱਸਣ ਦੀ ਗੱਲ ਸੀ। ਇਸ ਤੋਂ ਇਲਾਵਾ ਵੀ ਸਰੀਰ ਨੂੰ ਤੰਦਰੁਸਤ ਰੱਖਣ ਦੀ ਜਿਹੜੀ ਪ੍ਰਕਿਰਿਆ ਹੈ ਉਹ ਤੁਹਾਡੇ ਮੂੰਹ ਤੋਂ ਸ਼ੁਰੂ ਹੋ ਜਾਂਦੀ ਹੈ, ਰਾਈਟ ਫਰੋਮ the moment, ਉਸ ਸਮੇਂ ਤੋਂ ਜਦੋਂ ਤੁਸੀਂ ਰੋਟੀ ਦਾ ਨਿਵਾਲਾ ਆਪਣੇ ਮੂੰਹ ਦੇ ਵਿੱਚ ਰੱਖਦੇ ਹੋ, ਉਸ ਵੇਲੇ ਤੋਂ ਤੁਹਾਡੇ ਸਵਸਥ ਰਹਿਣ ਦੀ ਜਰਨੀ ਜਿਹੜੀ ਹੈਗਾ, ਜਿਹੜੀ ਸਫ਼ਰ ਹੈ, ਉਹ ਸ਼ੁਰੂ ਹੋ ਜਾਂਦਾ। ਪਾਚਨ ਕਿਰਿਆ ਤੁਹਾਡੇ ਮੂੰਹ 'ਚ ਸ਼ੁਰੂ ਹੋ ਜਾਂਦੀ। ਇਸ ਕਰਕੇ ਤੁਹਾਡੀ ਸਮੁੱਚੀ ਸ਼ਖਸੀਅਤ ਜਿਹੜੀ ਹੈਗੀ ਹੈ, ਮੈਂ ਕਹਿੰਦਾ ਉਹ ਦੰਦਾਂ ਤੇ ਨਿਰਭਰ ਕਰਦੀ ਹੈ, ਚਾਹੇ ਉਹ ਹਾਸਾ ਖੇਡਾ ਹੋਵੇ, ਚਾਹੇ ਉਹ ਸਰੀਰ ਦੀ ਤੰਦਰੁਸਤੀ ਹੋਵੇ। ਇਸੇ ਚੀਜ਼ ਨੂੰ ਲੈ ਕੇ ਜਿਹੜਾ ਇਨਸਾਨੀ ਸਰੀਰ ਹੈ, ਸਮੇਂ ਦੇ ਨਾਲ ਇੱਕ ਮਸ਼ੀਨ ਹੈ, ਕੁਦਰਤੀ ਮਸ਼ੀਨ ਹੈ, ਬਹੁਤ ਐਫੀਸ਼ੀਐਂਟ ਮਸ਼ੀਨ ਹੈ। ਸਮੇਂ ਦੇ ਨਾਲ ਇਹਦੇ ਵਿੱਚ ਜਿਹੜੀਆਂ ਹੈਗੀਆਂ ਕਈ ਪ੍ਰੋਬਲਮਸ ਆਉਂਦੀਆਂ, ਪਰ ਕੁਝ ਪ੍ਰੋਬਲਮਸ ਐਸੀਆਂ ਜਿਹੜੀਆਂ ਮੈਡੀਕਲ ਸਾਇੰਸ ਨੇ ਤਰੱਕੀ ਇੰਨੀ ਕੀਤੀ ਹੈ ਕਿ ਜਿਨ੍ਹਾਂ ਦਾ ਆਪਾਂ ਨਜਿੱਠ ਸਕਦੇ ਹਾਂ, 100% ਜਿਨ੍ਹਾਂ ਨੂੰ ਆਪਾਂ ਨਜਿੱਠ ਸਕਦੇ ਹਾਂ। ਉਹਨਾਂ ਵਿੱਚੋਂ ਇੱਕ ਡੈਂਟਿਸਟਰੀ ਐਸੀ ਸਾਇੰਸ ਹੈ ਜਿਹਨੇ ਇਸ ਚੀਜ਼ ਤੇ ਪਾਰ ਪਾ ਲਿਆ। ਤੇ ਮੈਂ ਫੇਰ ਆਪ ਜੀ ਨੂੰ ਵਧਾਈ ਦਿੰਦਾ, ਫੇਰ ਮੈਂ ਸਾਰੇ ਪਾਤਰਾਂ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ
ਮੁੱਖ ਅਤਿਥੀ ਸ਼੍ਰੀ ਜਸਪ੍ਰੀਤ ਸਿੰਘ ਜੀ, Deputy Superintendent of Police Phagwara, मंच पर सुशोभित ਡਾਕਟਰ ਪਾਲ ਚੁੰਬਰ ਸਾਹਿਬ, ਚਾਵਲਾ ਜੀ, ਭੈਣੋਂ ਤੇ ਭਰਾਓ, ये बहुत ही खुशी का मौका है कि आज सोमवती मस्या है और सोमवती मस्या वाले दिन ब्लड बैंक की ओर से एक अच्छा कार्य किया जा रहा है कि आप सबको दांत जबाड़े मिल रहे हैं और आप भी अब
ਲਗਾਤਾਰ ਜਿੱਦਾਂ ਦੱਸਿਆ ਵੀ 436 ਕੈਂਪ ਲੱਗੇ ਆ, ਲਗਾਤਾਰ 15 ਦਿਨ ਬਾਅਦ ਕੈਂਪ ਲੱਗਦਾ, ਤੇ ਅੰਦਾਜ਼ਾ ਲਾ ਸਕਦੇ 100 ਨਾਲ ਜਬ ਦੇ ਕੇ।
ਦੇ ਨਾਲ ਔਰ ਜਿੱਥੇ ਪ੍ਰਦਾਨ ਕਰਦੇ, ਉਹਦੇ ਨਾਲ ਨਾਲ ਜੋ ਸਾਡੇ ਸਤਿਕਾਰਯੋਗ ਡਾਕਟਰ ਸਾਨੂੰ ਡਾਇਰੈਕਸ਼ਨ ਦੇਣਗੇ ਕਿਸ ਤਰੀਕੇ ਨਾਲ ਇਹਨਾਂ ਦੀ ਸੰਭਾਲ ਕਰਨੀ ਹੈ, ਉਸ ਤਰੀਕੇ ਨਾਲ ਸੰਭਾਲ ਕਰਨ ਦਾ ਉਪਰਾਲਾ ਤੁਸੀਂ ਕਰੋ।
ਭਾਣੇ ਸਰਬੱਤ ਦਾ ਭਲਾ। ਅੱਜ ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ ਜਬਾੜੇ ਮਿਲੇ ਹੈਗੇ ਆ। ਮੈਂ ਫੇਰ ਇੱਕ ਵਾਰੀ ਬੇਨਤੀ ਕਰਦਾ, ਸਾਰੇ ਜਣੇ ਲਾਸਟ ਵਿੱਚ ਚਾਅ ਚਾਅ ਨਾਲ ਘਰ ਨੂੰ ਨਾ ਚੱਲ ਜਾਓ, ਡਾਕਟਰ ਸਾਹਿਬ ਤੋਂ ਸਮਝ ਕੇ ਜਾਣਾ। ਰਾਤ ਨੂੰ ਇਹਨਾਂ ਨੂੰ ਕਿੱਦਾਂ ਡੱਬੀ 'ਚ ਪਾ ਕੇ, ਪਾਣੀ 'ਚ ਪਾ ਕੇ ਰੱਖਣਾ, ਕਾਹਦੇ ਨਾਲ ਧੋਣਾ, ਟੁੱਥਪੇਸਟ ਨਹੀਂ ਲਾਉਣੀ, ਇਹ ਆਪਾਂ ਸਾਬਣ ਨਾਲ ਧੋਣੇ ਆ। ਉਸ ਤੋਂ ਬਾਅਦ ਬਾਕੀ ਦੀ ਵੀ ਸਾਂਭ ਸੰਭਾਲ ਕਿੱਦਾਂ ਕਰਨੀ ਆ। ਰਹਿੰਦਾ ਖੁੰਦਾ ਇੱਕ ਮੈਂ ਹੋਰ ਬੇਨਤੀ ਕਰਦਾ, ਜਿਨ੍ਹਾਂ ਬੀਬੀਆਂ ਨੇ, ਵੀਰਾਂ ਨੇ ਦੰਦ ਗਵਾ ਲਏ, ਉਹ ਤਾਂ ਗਵਾ ਲਏ, ਉਹ ਤਾਂ ਲੱਗ ਜਾਣਗੇ। ਆਪਣੇ ਬੱਚਿਆਂ ਨੂੰ, ਆਪਣੇ ਪੋਤਿਆਂ ਨੂੰ, ਆਪਣੀਆਂ ਪੋਤੀਆਂ ਨੂੰ, ਦੋਹਤੀਆਂ ਨੂੰ ਇੱਕ ਗੱਲ ਸਮਝਾ ਕੇ ਰੱਖੋ, ਕੁਦਰਤ ਨੇ ਜੋ ਕੁਝ ਸਾਨੂੰ ਦਿੱਤਾ ਨਾ, ਜੇ ਸਾਡੀ 70-80 ਸਾਲ ਦੀ ਉਮਰ ਆ, ਇਹ 100 ਸਾਲ ਚੱਲ ਸਕਦੇ ਆ, ਲੇਕਿਨ ਅਸੀਂ ਆਪਣੀ ਅਣਗਹਿਲੀ ਨਾਲ ਗਵਾਉਂਦੇ ਆ। ਜਦੋਂ ਵੀ ਅਸੀਂ ਇਹ ਜ਼ਰੂਰ ਡਾਕਟਰ ਸਾਹਿਬ ਕਹਿੰਦੇ ਆ ਵੀ ਸ਼ਾਮ ਨੂੰ ਬੁਰਸ਼ ਕਰਕੇ ਸੌਵੋ, ਅੱਛੀ ਗੱਲ ਹੈ, ਪਰ ਜਦੋਂ ਵੀ ਕੁਝ ਖਾਵੋ, ਉਸ ਤੋਂ ਬਾਅਦ ਚੂਲੀ ਕਰੋ, ਦੰਦਾਂ ਨੂੰ ਅੰਨ ਨਾ ਲੱਗਾ ਰਹਿ ਜਾਵੇ, ਇਹ ਗਲ ਜਾਂਦੇ ਆ। ਇਹ ਇਹੋ ਜਿਹਾ ਪੱਥਰ ਆ ਵਧੀਆ, ਇਹ ਕਦੀ ਗਲ ਨਹੀਂ ਸਕਦਾ। ਇਹ ਵਿੱਚੋਂ ਜਦੋਂ ਆਪਾਂ ਕੋਈ ਚਾਹ ਨਾਲ ਬਿਸਕੁਟ ਖਾ ਲਿਆ, ਕਦੀ ਕੁਛ ਖਾ ਲਿਆ, ਕਦੀ ਕੁਛ ਖਾ ਲਿਆ, ਮੂੰਗਫਲੀ ਖਾ ਲਈ, ਇਹ ਦੰਦ ਸਾਰੀ ਦਿਹਾੜੀ ਲਿਬੜੇ ਰਹਿੰਦੇ ਆ, ਇਹ ਗਲ ਜਾਂਦੇ ਆ। ਜਦੋਂ ਵੀ ਮੈਂ ਤਾਂ ਇੱਥੇ ਤੱਕ ਕਹੂੰਗਾ, ਚਾਹ ਪੀ ਕੇ ਹਟੋ ਨਾ, ਮਿੱਠਾ ਲੱਗਾ ਆ, 2 ਮਿੰਟ ਬਾਅਦ ਚੂਲੀ ਕਰੋ, ਦੰਦ ਮੈਂ ਲਿਖ ਕੇ ਦੇਣਾ ਕਦੀ ਵੀ ਖਰਾਬ ਨਹੀਂ ਹੋਣਗੇ, ਕਦੀ ਵੀ ਨਹੀਂ ਖਰਾਬ ਹੋਣਗੇ। ਅਸੀਂ ਆਪ ਗਵਾਉਂਦੇ ਆ। ਆਪਣੇ ਬੱਚਿਆਂ ਦੇ ਦੰਦ ਬਚਾ ਲਓ, ਆਪਣੇ ਦੋਹਤਿਆਂ ਦੇ, ਪੋਤਿਆਂ ਦੇ, ਸਾਰਿਆਂ ਦੇ ਦੰਦ ਬਚਾ ਲਓ, ਬਚ ਸਕਦੇ ਆ।
ਉਸ ਤੋਂ ਬਾਅਦ ਮੈਂ ਨੰਬਰ 2, ਸੇਠੀ ਪਰਿਵਾਰ 17-18 ਸਾਲਾਂ ਦੀ ਸਾਡੀ ਸੇਵਾ ਕਰ ਰਿਹਾ। ਬਾਣੀ ਚ ਆਉਂਦਾ, 68 ਤੀਰਥ ਸਗਲ ਪੁੰਨ, ਜੀ ਦਇਆ ਪ੍ਰਵਾਨ। ਇੱਕ ਜੀ ਤੇ ਦਇਆ ਕੀਤੀ, 68 ਤੀਰਥਾਂ ਦਾ ਫਲ ਮਿਲ ਜਾਂਦਾ। ਇਨੀ ਹਜ਼ਾਰਾਂ ਹੀ ਵਿਅਕਤੀਆਂ ਦੇ ਸੇਵਾ ਕੀਤੀ ਹੈਗੀ ਆ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਨੂੰ ਹਮੇਸ਼ਾ ਹੀ ਵਾਸਤੇ ਤੰਦਰੁਸਤੀਆਂ ਬਖਸ਼ੇ, ਜਿਹੜਾ ਕਿ ਸਾਡੇ ਗਰੀਬਾਂ ਦੇ, ਪਬਲਿਕ ਦੇ ਸਾਡੇ ਕੰਮ ਆਉਂਦੇ ਆ, ਸਾਡੇ ਜਬਾੜੇ ਲਾਉਂਦੇ ਆ।
ਧੰਨਵਾਦ।
ਅੱਜ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਵਿਖੇ ਮਾਤਾ ਠਾਕਰ ਦੇਵੀ ਅਤੇ ਨੰਦ ਚੰਦ ਸੇਠੀ ਦੀ ਯਾਦ ਦੇ ਵਿੱਚ ਦੰਦਾਂ ਦਾ ਇਲਾਜ, ਦੰਦਾਂ ਦਾ ਸਾਫ਼ ਕਰਨਾ, ਦੰਦਾਂ ਨੂੰ ਕੱਢਣਾ ਅਤੇ ਦੰਦਾਂ ਦੀਆਂ ਖੋੜਾਂ ਨੂੰ ਭਰਨਾ ਅਤੇ ਇਸ ਤੋਂ ਇਲਾਵਾ ਡੈਂਚਰ ਕਾਸਟਿੰਗ ਦਾ ਫ੍ਰੀ ਕੈਂਪ ਆਯੋਜਿਤ ਕੀਤਾ ਗਿਆ। ਇਹ ਹਰ ਮਹੀਨੇ ਦੀ ਪਹਿਲੀ ਔਰ 15 ਤਰੀਕ ਨੂੰ ਕੈਂਪ ਆਯੋਜਿਤ ਕੀਤਾ ਜਾਂਦਾ ਹੈ। ਅੱਜ ਦੇ ਕੈਂਪ ਦੇ ਵਿੱਚ ਸਤਿਕਾਰਯੋਗ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ, ਉਹਨਾਂ ਨੇ ਕੈਂਪ ਦਾ ਉਦਘਾਟਨ ਕੀਤਾ ਅਤੇ ਕੈਂਪ ਦੇ ਵਿੱਚ ਅੱਠ ਬਜ਼ੁਰਗਾਂ ਨੂੰ ਜਬਾੜੇ ਵੀ ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਤਕਸੀਮ ਕੀਤੇ। 25 ਡਾਕਟਰਾਂ ਦੀ ਟੀਮ, ਜਿਹੜੀ ਕਿ ਸੀਐਮਸੀ ਡੈਂਟਲ ਕਾਲਜ ਲੁਧਿਆਣੇ ਤੋਂ ਆਉਂਦੀ ਹੈ, ਉਹਨਾਂ ਨੇ 135 ਪੇਸ਼ੈਂਟ ਦਾ ਚੈੱਕਅਪ ਕੀਤਾ, ਉਹਨਾਂ ਦਾ ਇਲਾਜ ਕੀਤਾ, ਦੰਦ ਭਰੇ, ਦੰਦ ਸਾਫ਼ ਕੀਤੇ ਅਤੇ ਖਰਾਬ ਦਾੜ੍ਹਾਂ ਨੂੰ ਬਾਹਰ ਵੀ ਕੱਢਿਆ ਔਰ 25 ਡੈਂਚਰ ਨਵੇਂ ਬਣਾਉਣ ਦੀ ਪ੍ਰਕਿਰਿਆ ਵੀ ਉਹਨਾਂ ਨੇ ਅੱਜ ਕੰਪਲੀਟ ਕੀਤੀ। ਸੋ ਇਸ ਕੈਂਪ ਵਿੱਚ ਜਿਨ੍ਹਾਂ ਨੇ ਆ ਕੇ ਸਾਨੂੰ ਕਿਰਤਾਰਥ ਕੀਤਾ ਹੈ, ਸਾਨੂੰ ਮੌਕਾ ਦਿੱਤਾ ਸੇਵਾ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਇਸ ਦੇ ਨਾਲ ਮੈਂ ਪ੍ਰਾਰਥਨਾ ਕਰਨਾ ਚਾਹੂੰਗਾ ਕਿ ਉਹ ਬਜ਼ੁਰਗ, ਉਹ ਸਾਡੀਆਂ ਮਾਤਾਵਾਂ, ਉਹ ਸਾਡੇ ਬਜ਼ੁਰਗ ਜਿਹੜੇ ਕਿ ਕਿਸੇ ਪੱਖੋਂ ਆਪਣੇ ਆਪ ਦੰਦਾਂ ਦਾ ਇਲਾਜ ਨਹੀਂ ਕਰਾ ਸਕਦੇ ਜਾਂ ਜਿਨ੍ਹਾਂ ਨੂੰ ਡੈਂਚਰ ਨਹੀਂ ਹਨ, ਭਾਵ ਜਬਾੜੇ ਜਿਨ੍ਹਾਂ ਦੇ ਕੋਲ ਨਹੀਂ ਹਨ, ਕਿਰਪਾ ਕਰਕੇ ਇਸ ਕੈਂਪ ਵਿੱਚ ਆਓ ਔਰ ਇਸ ਕੈਂਪ ਵਿੱਚ ਜਿਹੜੀਆਂ ਮੁਫਤ ਸੇਵਾਵਾਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਰਿਸੀਵ ਕਰਕੇ ਸਾਨੂੰ ਕਿਰਤਾਰਥ ਕਰੋ। ਸਭ ਦਾ ਬਹੁਤ ਬਹੁਤ ਧੰਨਵਾਦ।